ਮੈਂ ਡਾਕਟਰ ਹਰੀਸ਼ ਸ਼ਰਮਾ, ਮੈਂ ਪ੍ਰੈਜ਼ੀਡੈਂਟ ਹਾਂ ਸ਼ਿਵਪੁਰੀ ਸੇਵਾ ਸੁਸਾਇਟੀ ਰਜਿਸਟਰਡ ਦਾ। ਕੁਛ ਦਿਨ ਤੋਂ ਸੋਸ਼ਲ ਮੀਡੀਆ ਤੇ ਅਸ਼ਨੀਲ ਜੀ ਮਹਾਰਾਜ ਜੀ ਵੱਲੋਂ ਉਹਨਾਂ ਦੇ ਪਰਿਵਾਰ 'ਚ ਬ੍ਰਦਰ ਦੀ ਡੈਥ ਹੋਈ ਸੀ। ਉੱਥੇ ਕੁਛ ਅਕੋਥੀ ਪ੍ਰਧਾਨ ਨੇ ਜਿਨ੍ਹਾਂ ਨੇ ਉਹਨਾਂ ਨੂੰ ਉੱਥੇ ਫੁੱਲ ਰੱਖਣ ਤੋਂ ਔਰ ਜਿਹੜੀ ਰਾਖ ਹੁੰਦੀ ਹੈ ਉਸ ਤੋਂ ਰੋਕਿਆ ਗਿਆ। ਬਹੁਤ ਮੰਦਭਾਗੀ ਇਹ ਘਟਨਾ ਹੈ, ਜਦ ਕਿ ਅਸੀਂ ਸ਼ਿਵਪੁਰੀ ਸੇਵਾ ਸੁਸਾਇਟੀ ਵੱਲੋਂ ਇਸ ਤਰ੍ਹਾਂ ਦਾ ਕੋਈ ਰੂਲ ਨਹੀਂ ਹੈਗਾ ਜੀ, ਉੱਥੇ ਕੋਈ ਰੱਖ ਨਹੀਂ ਸਕਦਾ। ਅਕੋਥੀ ਜਿਹੜੇ ਉੱਥੋਂ ਦੇ ਬਣੇ ਨੇ ਅਹੁਦੇਦਾਰ, ਉਹ ਬਹੁਤ ਪਰੇਸ਼ਾਨ ਕਰ ਰਹੇ ਨੇ। ਉਹ ਕਈ ਥਾਵਾਂ ਤੇ ਬਾਲਣ ਦੇ ਵੀ ਪੈਸੇ ਵੱਧ ਲੈ ਰਹੇ ਨੇ। ਇੱਕ ਉਹਨਾਂ ਨੇ ਉੱਥੇ ਚੌਂਕੀਦਾਰ ਰੱਖਿਆ, ਉਹ ਹੀ ਸੰਸਕਾਰ ਕਰ ਰਿਹਾ ਜੀ। ਉਹ ਪਹਿਲੇ ਪੁੱਛ ਲੈਂਦਾ ਜੀ, ਤੁਸੀਂ ਤੇਲ ਨਾ ਕਰਾਉਣਾ, ਜਗਨੀ ਨਾ ਕਰਾਉਣਾ ਜੀ। ਇਹ ਉਹ ਪੁੱਛਦਾ ਹੈ ਜੀ, ਤੁਸੀਂ ਤੇਲ ਨਾ ਕਰਵਾਉਣਾ ਕਿ ਜਗਨੀ ਨਾ ਕਰਾਉਣਾ। ਮੈਂ ਤੇ ਬੜਾ ਹੈਰਾਨ ਆ, ਉਹਨੂੰ ਪੁੱਛਣ ਦੀ ਲੋੜ ਹੀ ਨਹੀਂ। ਜੋ ਸਨਾਤਨ ਧਰਮ 'ਚ ਉਹਦੇ ਮੁਤਾਬਕ ਬਲ ਸੰਸਕਾਰ ਹੋਣਾ ਚਾਹੀਦਾ। ਉੱਥੇ ਕਈ ਖੁਲਾਸੇ ਨੇ ਜੀ। ਮੈਂ ਤੇ ਮਹਾਰਾਜ ਜੀ ਕੋਲੋਂ ਵੀ ਕਈ ਗੱਲਾਂ ਮੇਰੇ ਕੋਲ ਸੁਣਨ ਚ ਆਈਆਂ। ਅਸੀਂ ਰਜਿਸਟਰਡ ਪ੍ਰਧਾਨ ਆ ਜੀ, ਜੋ ਕਿ ਸਾਡੀ ਸੁਸਾਇਟੀ ਦਾ ਨਾਂ ਯੂਜ਼ ਕਰ ਰਹੇ ਨੇ, ਇਹ ਅਨਰਜਿਸਟਰਡ ਆ। ਮੈਂ ਡੀਸੀ ਸਾਹਿਬ ਕੋ ਮੰਗ ਕਰਦਾ ਵੀ ਜੋ ਵੀ ਹੈ ਕਾਗਜ਼ੀ ਕਾਰਵਾਈ ਦੇਖੋ ਜੀ, ਔਰ ਜੋ ਵੀ ਬਣਦੀ ਕਾਰਵਾਈ ਇਹਨਾਂ ਤੇ ਕਰੋ। ਕੱਲ ਸ਼ਹਿਰ ਦੀਆਂ ਮੁੱਖ ਜਥੇਬੰਦੀਆਂ ਔਰ ਜਿੰਨੀਆਂ ਵੀ ਹੋਰ ਬਾਲਮੀਕ ਜਥੇਬੰਦੀਆਂ ਵੱਲੋਂ ਛੇਹਰਟੇ ਚੌਂਕ 'ਚ ਪੁਤਲਾ ਫੂਕਿਆ ਜਾਏਗਾ। ਅਸੀਂ ਪ੍ਰਸ਼ਾਸਨ ਨੂੰ ਵੀ ਇਹ ਦੱਸਤਾ ਜੀ, ਕੱਲ ਚੌਂਕ 'ਚ ਪੁਤਲਾ ਫੂਕਿਆ ਜਾਏਗਾ, ਜਿਹਦੇ ਵਿੱਚ ਮਹਾਰਾਜ ਜੀ ਵੀ ਆਉਣਗੇ, ਹੋਰ ਵੀ ਜਥੇਬੰਦੀਆਂ ਆਉਣਗੀਆਂ, ਔਰ ਕੱਲ ਖੁਲਾਸੇ ਸਾਰੇ ਕੀਤੇ ਜਾਣਗੇ ਸ਼ਿਵਪੁਰੀ ਦੇ ਜਿਹੜੇ।
ਕਿਹਦਾ ਪੁਤਲਾ ਫੂਕਿਆ ਜਾਊਗਾ?
ਇਹ ਪੁਤਲਾ ਫੂਕਿਆ ਜਾਏਗਾ ਪੰਨਾ ਲਾਲ ਦਾ ਜੀ, ਜਿਹਨੇ ਅਸਥੀਆਂ ਰੱਖਣ ਤੋਂ ਰੋਕਿਆ ਜੀ। ਉਹ ਕਹਿੰਦੇ ਪ੍ਰਧਾਨ ਸ਼ਿਵਪੁਰੀ ਦਾ ਪੰਨਾ ਲਾਲ ਆ ਜੀ। ਪੰਨਾ ਲਾਲ ਪ੍ਰਧਾਨ ਨਹੀਂ, ਇਹ ਸ਼ਿਵਪੁਰੀ ਦੇ ਪ੍ਰਧਾਨ ਭੋਲੇ ਸ਼ੰਕਰ ਨੇ। ਮਹਾਰਾਜ ਜੀ ਦੇ ਜਿਹੜੇ ਬ੍ਰਦਰ ਦੀ ਡੈਥ ਹੋਈ ਸੀ, ਇਹਨਾਂ ਨੇ ਅਸਥੀਆਂ ਰੱਖਣ ਤੋਂ ਰੋਕਿਆ। ਮੈਂ ਬਹੁਤ ਮੰਦਭਾਗੀ ਘਟਨਾ ਹੈ। ਦੇਖੋ, ਇਸ ਤਰ੍ਹਾਂ ਇਹਨਾਂ ਨੂੰ ਨਹੀਂ ਕਰਨਾ ਚਾਹੀਦਾ। ਇਸ ਸਬੰਧ 'ਚ ਕੱਲ ਪੁਤਲਾ ਸਾੜਿਆ ਜਾਏਗਾ ਔਰ ਸ਼ਹਿਰ ਦੀਆਂ 6 ਵਜੇ ਦਾ ਟਾਈਮ ਆ, ਸ਼ਹਿਰ ਦੀਆਂ ਜਥੇਬੰਦੀਆਂ ਆਉਣਗੀਆਂ, ਈ ਰਿਕਸ਼ਾ ਸੈੱਲ ਆਏਗਾ ਸਾਡੇ ਪੰਜਾਬ ਦਾ, ਹੋਰ ਵੀ ਆ ਬਾਲਮੀਕੀ ਜਥੇਬੰਦੀਆਂ ਆਉਣਗੀਆਂ ਔਰ ਪੁਤਲਾ ਸਾੜਨਗੀਆਂ। ਲੋਕਾਂ ਨੂੰ ਇਹ ਕਰਨੀ ਚਾਹੀਦੀ, ਕੱਲ 6 ਵਜੇ ਆਓ ਔਰ ਸਾਡਾ ਸਾਥ ਦਿਓ ਜੀ।